ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸੰਦੀਪ ਕੁਮਾਰ ਮਲਿਕ ਜੀ ਆਈਪੀਐਸ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ ਹੇਠ ਅਤੇ ਸ਼੍ਰੀ ਪਰਮਿੰਦਰ ਸਿੰਘ ਐਸਪੀਡੀ ਸਾਹਿਬ ਹੁਸ਼ਿਆਰਪੁਰ ਜੀ ਦੇ ਹਦਾਇਤਾਂ ਤੇ ਇਲਾਕੇ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਨਾਕੇਬੰਦੀ ਕਰਾਈ ਹੋਈ ਸੀਗੀ। ਇਸੇ ਲੜੀ ਦੇ ਤਹਿਤ ਮੁੱਖ ਅਫਸਰ ਥਾਣਾ ਮੇਟੀਆਣਾ ਨੇ ਆਪਣੇ ਹੀ ਮੁਲਾਜ਼ਮਾਂ ਨੂੰ ਨਾਲ ਲੈ ਕੇ ਆਪਣੇ ਥਾਣੇ ਦੇ ਏਰੀਏ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਨਾਕਾਬੰਦੀ ਕੀਤੀ ਹੋਈ ਸੀ। ਇਸੇ ਦੌਰਾਨ ਐਸਆਈ ਗੁਰਦੀਪ ਸਿੰਘ, ਜਿਨ੍ਹਾਂ ਨੇ ਥਾਣਾ ਮੇਟੀਆਣਾ ਦੇ ਸਾਹਮਣੇ ਨਾਕਾਬੰਦੀ ਕੀਤੀ ਹੋਈ ਸੀਗੀ ਅਤੇ ਹੋਰ ਵੀ ਮੁਲਾਜ਼ਮ ਉੱਥੇ ਹਾਜ਼ਰ ਸੀ, ਇਹ ਕਿ ਇੱਕ ਜਿਹੜੀ ਫਗਵਾੜਾ ਵਾਲੀ ਸਾਈਡ ਤੋਂ ਛੋਟਾ ਹਾਥੀ ਜਾਂ ਮਿੰਨੀ ਆਪਾਂ ਇਹਨੂੰ ਟਰੱਕ ਕਹਿ ਸਕਦੇ ਹੈਗੇ ਆ, ਜਿਹਦੇ ਤੇ ਵੇਰਕਾ ਲਿਖਿਆ ਹੋਇਆ ਸੀਗਾ, ਉਹ ਫਗਵਾੜਾ ਸਾਈਡ ਤੋਂ ਹੁਸ਼ਿਆਰਪੁਰ ਵੱਲ ਨੂੰ ਜਾ ਰਿਹਾ ਸੀ। ਬੰਦੀ ਜਦੋਂ ਦੇਖੀ ਤਾਂ ਉਹ ਉਹਨੇ ਜਿਹੜੀ ਆਪਣਾ ਟਰੱਕ ਤੇ ਮਿੰਨੀ ਟਰੱਕ ਸੀਗਾ ਜਿਹੜਾ, ਉਹ ਕੱਚੇ ਰਸਤੇ ਦੇ ਵਿੱਚ ਜਿਹੜਾ ਇੱਟਾਂ ਦਾ ਰਸਤਾ ਹੈਗਾ ਹੈ ਪਿੰਡ ਖਨੌੜਾ ਨੂੰ ਜਾਂਦਾ ਆ, ਉਹਦੇ ਤੇ ਜਿਹੜਾ ਹੈਗਾ ਆ ਪਾ ਲਿਆ। ਇਹਨਾਂ ਨੂੰ ਸ਼ੱਕ ਦੀ ਬਿਨਾ ਤੇ ਇਹਨਾਂ ਨੇ ਪਿੱਛਾ ਕੀਤਾ। ਪਿੱਛਾ ਕਰਕੇ ਰੋਕ ਕੇ ਜਿਹੜਾ ਉਹਨੂੰ ਜਿਹੜਾ ਉਹਦੇ ਵਿੱਚ ਡਰਾਈਵਰ ਸੀਗਾ ਉਹਦਾ ਨਾਂ ਪਤਾ ਪੁੱਛਿਆ, ਜਿਹਨੇ ਆਪਣਾ ਨਾਂ ਜਿਹੜਾ ਮੋਹਿਤ ਕੁਮਾਰ ਅਹ, ਦੱਸਿਆ, ਜੋ ਬਜਵਾੜੇ ਦਾ ਰਹਿਣ ਵਾਲਾ ਸੀ, ਅਤੇ ਉਹਦੇ ਵਿੱਚ ਜਿਹੜੇ ਦੋ ਹੋਰ ਨੌਜਵਾਨ ਬੈਠੇ ਹੋਏ ਸੀ ਉਹਨਾਂ ਨੇ ਆਪਣਾ ਨਾਮ ਜਿਹੜਾ ਹੈ ਇੱਕ ਬਰਜੇਸ਼ ਕੁਮਾਰ ਜੋ ਪੁਰਾਣੀ ਬਸਤੀ ਦਾ ਰਹਿਣ ਵਾਲਾ ਸੀ ਅਤੇ ਜਸਪ੍ਰੀਤ ਸਿੰਘ ਉਹ ਰਵਿਦਾਸ ਨਗਰ ਹੁਸ਼ਿਆਰਪੁਰ ਦਾ ਰਹਿਣ ਵਾਲਾ ਸੀ। ਇਹਨਾਂ ਨੇ ਪੁੱਛਗਿੱਛ ਤੇ ਇਹਨਾਂ ਨੇ ਮੰਨਿਆ ਕਿ ਜਿਹੜੀ ਸਾਡੀ ਅਹ ਜਿਹੜੀ ਅਹ ਗੱਡੀ ਦੀ ਬੋਡੀ ਬਣੀ ਹੋਈ ਹੈਗੀ ਆ, ਕੈਬਿਨ ਬਣਿਆ ਹੋਇਆ ਆ, ਉਹਦੇ ਵਿੱਚ ਇਹ ਸ਼ਰਾਬ ਨਜਾਇਜ਼ ਜਿਹੜੀ ਹੈਗੀ ਆ ਰੱਖੀ ਹੋਈ ਆ। ਜਿਸ ਤੇ ਉਹਨੂੰ ਖੋਲ ਕੇ ਤਾਲਾ ਜਿਹੜਾ ਲੱਗਾ ਹੋਇਆ ਸੀ ਤਾਲੇ ਨੂੰ ਖੁਲਾ ਕੇ ਚੈੱਕ ਕੀਤਾ ਤੇ ਚੈੱਕ ਕਰਨ ਤੇ ਜਿਹੜੀ ਹੈਗੀ ਆ ਕਰੀਬ ਇੱਕ ਸੌ ਅੱਠ ਪੇਟੀਆਂ, ਜਿਹਦੇ ਵਿੱਚ ਪੰਜਾਬ ਕਲੱਬ ਦੀਆਂ ਸੱਤਰ ਪੇਟੀਆਂ, ਰਾਇਲ ਸਟੈਗ ਦੀਆਂ ਪੰਜ ਇੱਕੀ ਪੇਟੀਆਂ, ਰਾਇਲ ਚੈਲੰਜ ਦੀਆਂ ਪੰਜ ਪੇਟੀਆਂ, ਬਲੈਂਡਰ ਪ੍ਰਾਈਡ ਦੀਆਂ ਪੰਜ ਪੇਟੀਆਂ, ਓਲਡ ਮੌਂਕ ਰਮ ਤਿੰਨ ਪੇਟੀਆਂ ਤੇ ਸੰਤਰਾ ਦੇਸੀ ਜੋ ਹਿਮਾਚਲ ਪ੍ਰਦੇਸ਼ ਦੀ ਅਹ, ਬਣੀ ਹੋਈ ਸੀਗੀ ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਹੀ ਅਲਾਊਡ ਹੈਗੀ ਵੇਚਣੀ, ਉਹ ਜਿਹੜੀਆਂ ਚਾਰ ਪੇਟੀਆਂ ਬਰਾਮਦ ਹੋਈਆਂ। ਇਸ ਤਰ੍ਹਾਂ ਕੁੱਲ ਇੱਕ ਸੌ ਅੱਠ ਪੇਟੀਆਂ ਬਰਾਮਦ ਹੋਈਆਂ। ਤੋਂ ਇਹਨਾਂ ਤਿੰਨਾਂ ਦੇ ਖਿਲਾਫ ਮੁਕੱਦਮਾ ਨੰਬਰ ਇੱਕ ਸੌ ਨੌਂ ਮਿਤੀ ਦੋ ਦੋ ਗਿਆਰਾਂ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਇਕਾਹਠ ਅਠਾਹਠ ਇਕਾਹਠ ਇਕਾਹਠ ਇੱਕ ਚੌਦਾਂ ਐਕਸਾਈਜ਼ ਐਕਟ ਥਾਣਾ ਮੇਟੀਆਣਾ ਦਰਜ ਰਜਿਸਟਰ ਕੀਤਾ ਆ ਤੇ ਇਹਨਾਂ ਤੋਂ ਹੋਰ ਜਿਹੜੀ ਹੈਗੀ ਆ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹਨਾਂ ਨੂੰ ਅਹ, ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾਊਗੀ ਤੇ ਜਿਹੜੇ ਵੀ ਹੋਰ ਵਿਅਕਤੀ ਇਹਦੇ ਵਿੱਚ ਨਾ ਮਤਲਬ ਇਨਵੋਲਵ ਹੋਣਗੇ ਉਹਨਾਂ ਨੂੰ ਨਾਮਜ਼ਦ ਕਰਕੇ ਉਹਨਾਂ ਦੇ ਖਿਲਾਫ ਵੀ ਜਿਹੜੀ ਹੈ ਕਾਰਵਾਈ ਕੀਤੀ ਜਾਊਗੀ।
ਸਰ, ਸ਼ੁਰੂਆਤੀ ਜਾਂਚ ਦੇ ਵਿੱਚ ਅਹ, ਕਿਸ ਤਰ੍ਹਾਂ ਦਾ ਹੈ ਵੀ ਕਿਹੜੀ ਜਗ੍ਹਾ ਤੋਂ ਲੈ ਕੇ ਆਏ ਸੀ, ਇਹਨਾਂ ਨੂੰ ਕਿੱਥੇ ਲੈ ਕੇ ਗਏ?
ਇਹ ਐਕਚੁਅਲੀ ਇਹਨਾਂ ਨੂੰ ਉਹ ਜਿਹੜਾ ਹੈਗਾ ਆ ਰਿਮਾਂਡ ਹਾਸਲ ਕਰਕੇ ਹੀ ਪੁੱਛਗਿੱਛ ਕਰਾਂਗੇ। ਵੈਸੇ ਪੁੱਛਗਿੱਛ ਕੀਤੀ ਸੀਗੀ ਪਰ ਇਹਨਾਂ ਨੇ ਅਜੇ ਜਿਹੜਾ ਹੈਗਾ ਦੱਸਿਆ ਨਹੀਂ ਹੈਗਾ ਡਿਟੇਲ ਦੇ ਵਿੱਚ। ਡਿਟੇਲ ਨਾਲ ਪੁੱਛਗਿੱਛ ਕਰਕੇ ਹੀ ਜਿਹੜਾ
ਜਿਹੜੇ ਆਰੋਪੀ ਫੜੇ ਗਏ ਆ, ਇਹਨਾਂ ਤੇ ਪਹਿਲਾਂ ਵੀ ਕਿਸੇ ਤਰ੍ਹਾਂ ਦੇ ਕੋਈ ਮਾਮਲੇ ਜਾਂ
ਆ ਜਿਹੜਾ ਇਹਨਾਂ ਦਾ ਜਿਹੜਾ ਮੋਹਿਤ ਕੁਮਾਰ ਇੱਕ ਜਿਹੜਾ ਡਰਾਈਵਰ ਸੀਗਾ ਗੱਡੀ ਦਾ, ਉਹਦੇ ਵਿੱਚ ਇੱਕ ਉਹਦੇ ਤੇ ਖਿਲਾਫ ਜਿਹੜਾ ਹੈਗਾ ਆ ਥਾਣਾ ਮਾਡਲ ਟਾਊਨ ਵਿਖੇ ਲੁੱਟ ਖੋਹ ਦਾ ਮੁਕੱਦਮਾ ਦਰਜ ਹੈਗਾ ਆ ਤੇ ਬਾਕੀਆਂ ਦੀ ਜਿਹੜੀ ਹੈਗੀ ਅਸੀਂ ਰਿਕਾਰਡ ਪੜਤਾਲ ਕਰ ਰਹੇ ਹੈਗੇ ਆ।
ਇੱਕ ਗੱਡੀ ਦੇ ਉੱਤੇ ਵੇਰਕਾ ਲਿਖਿਆ ਹੋਇਆ ਹੈ, ਉਹ ਵੈਰੀਫਾਈ ਹੋਇਆ ਹੈ ਵੀ ਗੱਡੀ ਵੇਰਕਾ ਵਾਲਿਆਂ ਦੀ ਹੈ ਜਾਂ ਉੱਤੇ ਲੱਗੀ ਸੀ ਜਾਂ ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕਰਨ ਲਈ ਜਾਂ
ਜਿਹੜੀ ਅਹ, ਮੁਕੱਦਮੇ ਦੇ ਵਿੱਚ ਗੱਡੀ ਰਿਕਵਰ ਹੋਈ ਆ, ਉਹਦੇ ਉੱਤੇ ਵੇਰਕਾ ਮਿਲਕ ਪਲਾਂਟ ਲਿਖਿਆ ਹੋਇਆ ਆ। ਉਹ ਉਹਦੇ ਬਾਰੇ ਵੀ ਅਸੀਂ ਤਫਤੀਸ਼ ਕਰਾਂਗੇ ਕਿ ਇਹਨੇ ਜਿਹੜਾ ਹੈਗਾ ਆ ਪੁਲਿਸ ਨੂੰ ਧੋਖਾ ਦੇਣ ਵਾਸਤੇ ਇਹ ਲਿਖਾਇਆ ਹੋਇਆ ਆ ਜਾਂ ਕਿ ਇਹ ਵੇਰਕਾ ਪਲਾਂਟ ਜਿਹੜਾ ਮਿਲਕ ਪਲਾਂਟ ਹੈਗਾ ਹੁਸ਼ਿਆਰਪੁਰ ਦੇ ਵਿੱਚ, ਉਹਦੇ ਨਾਲ ਕੋਈ ਇਹਦਾ ਲਿੰਕ ਹੈਗਾ ਆ ਜਾਂ ਉੱਥੇ ਇਹ ਗੱਡੀ ਚੱਲਦੀ ਹੈਗੀ ਆ।